ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਜੀ ਆਪਣੇ ਘਰ ਦੇ ਵਿੱਚ ਪੁਦੀਨੇ ਅਤੇ ਕੱਚੀ ਅੰਬੀ ਦੀ ਚਟਣੀ। ਇਹ ਚਟਣੀ ਬਹੁਤ ਹੀ ਜ਼ਿਆਦਾ ਟੇਸਟੀ ਤੇ ਹਾਜ਼ਮੇਦਾਰ ਬਣ ਕੇ ਤਿਆਰ ਹੁੰਦੀ ਹੈ। ਇੱਥੇ ਦੇਖੋ ਜੀ, ਆਪਾਂ ਨੇ ਇੱਕ ਮੁੱਠੀ ਪੁਦੀਨੇ ਦੀ ਲਈ ਹੈ। ਪੁਦੀਨਾ ਆਪਾਂ ਨੇ ਕਈ ਪਾਣੀ 'ਚ ਚੰਗੀ ਤਰ੍ਹਾਂ ਧੋ ਲਿਆ ਹੈ, ਕਿਉਂਕਿ ਇਹਦੇ ਉੱਤੇ ਰੇਤਾ ਮਿੱਟੀ ਲੱਗੀ ਹੁੰਦੀ ਹੈ, ਕਿਰਕਲ ਜਿਹੀ ਹੁੰਦੀ ਹੈ, ਇਸ ਕਰਕੇ ਇਹਨੂੰ ਚੰਗੀ ਤਰ੍ਹਾਂ ਧੋਣਾ ਜ਼ਰੂਰੀ ਹੈ ਜੀ। ਇੱਥੇ ਆਪਾਂ ਚਾਰ ਲਈਆਂ ਨੇ ਹਰੀਆਂ ਮਿਰਚਾਂ, ਆਪਾਂ ਇਹਨਾਂ ਨੂੰ ਕੁੱਟ ਲਵਾਂਗੇ ਜੀ। ਇਹ ਜਿਹੜਾ ਆਪਾਂ ਨੇ ਪੁਦੀਨਾ ਲਿਆ ਆ, ਇਹ ਦੇਖੋ ਇਸ ਤਰ੍ਹਾਂ ਛੋਟੀਆਂ ਛੋਟੀਆਂ ਜਿਹੀਆਂ ਪੱਤੀਆਂ ਵਾਲਾ ਪੁਦੀਨਾ ਆ। ਇਹ ਦੇਸੀ ਪੁਦੀਨਾ, ਇਹਦੀ ਖੁਸ਼ਬੂ ਬਹੁਤ ਜ਼ਿਆਦਾ ਹੁੰਦੀ ਹੈ ਦੂਜੇ ਪੁਦੀਨੇ ਦੇ ਮੁਕਾਬਲੇ। ਜਿਹੜਾ ਵੱਡੇ ਪੱਤਿਆਂ ਵਾਲਾ ਪੁਦੀਨਾ ਹੁੰਦਾ ਆ, ਉਹ ਹਾਈਬ੍ਰਿਡ ਹੁੰਦਾ ਏ, ਉਹਦੇ 'ਚ ਇੰਨੀ ਜ਼ਿਆਦਾ ਖੁਸ਼ਬੂ ਨਹੀਂ ਹੁੰਦੀ ਜਿੰਨੀ ਮਤਲਬ ਕਿ ਇਹ ਛੋਟੇ ਪੁਦੀਨੇ 'ਚ ਹੁੰਦੀ ਆ। ਅਤੇ ਬਾਕੀ ਤੁਸੀਂ ਚਟਣੀ ਜਿਹੜੀ ਆ ਮਿਕਸੀ ਵਿੱਚ ਕੁੱਟ ਕੇ ਵੀ ਤਿਆਰ ਕਰ ਸਕਦੇ ਹੋ, ਪਰ ਜੇ ਤੁਸੀਂ ਕੁੰਡੀ ਸੋਟੇ ਦੇ ਨਾਲ ਕੁੱਟ ਕੇ ਤਿਆਰ ਕਰੋਗੇ ਤਾਂ ਇਹ ਚਟਣੀ ਜਿਹੜੀ ਹੈ ਬਹੁਤ ਜ਼ਿਆਦਾ ਵਧੀਆ ਬਣ ਕੇ ਬਣ ਤਿਆਰ ਹੁੰਦੀ ਹੈ ਜੀ, ਬਹੁਤ ਜ਼ਿਆਦਾ ਸਵਾਦ ਲੱਗਦੀ ਆ। ਅਤੇ ਉਹ ਕੁੰਡੀ ਕੁੰਡੀ ਵਾਲੀ ਚਟਣੀ ਅਤੇ ਮਿਕਸੀ ਵਾਲੀ ਚਟਣੀ ਜਿਹੜੀ, ਇਹਨਾਂ ਦੋਨਾਂ ਦਾ ਜਿਹੜਾ ਸਵਾਦ 'ਚ ਬਹੁਤ ਜ਼ਿਆਦਾ ਫਰਕ ਹੁੰਦਾ ਹੈ ਜੀ। ਅਤੇ ਇੱਥੇ ਦੇਖੋ ਜੀ, ਆਪਾਂ ਪਹਿਲਾਂ ਇਹਨਾਂ ਨੂੰ ਕੁੱਟ ਲਵਾਂਗੇ। ਇੱਥੇ ਦੇਖੋ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਾਂ, ਇਹ ਜਿਹੜੀ ਕੁੰਡੀ ਹੈ ਇਹ ਪੱਥਰ ਦੀ ਆਪਾਂ ਨੇ ਸੌ ਰੁਪਏ ਦੀ ਲਈ ਆ। ਇਹ ਕੁੰਡੀ ਨੂੰ ਮੈਂ ਦੋ ਤਿੰਨ ਦਿਨ ਪਾਣੀ ਦੇ ਵਿੱਚ ਭਿਉਂ ਕੇ ਰੱਖਤਾ ਸੀ, ਇਹ ਬਿਲਕੁਲ ਪੱਕ ਗਈ ਆ, ਐਨ ਚੰਗੀ ਤਰ੍ਹਾਂ ਦੇ ਨਾਲ ਮਜ਼ਬੂਤ ਹੋ ਗਈ ਆ ਅਤੇ ਬਿਲਕੁਲ ਮਤਲਬ ਕਿ ਬਹੁਤ ਵਧੀਆ ਕੁੰਡੀ ਹੈ ਜੀ ਇਹ। ਸੌ ਮਤਲਬ ਕਿ ਆਪਣੇ ਬਜਟ ਦੇ ਵਿੱਚ ਆ, ਸੌ ਰੁਪਏ ਦੀ ਮਿਲ ਗਈ ਆ ਆਪਾਂ ਨੂੰ ਅਤੇ ਵਧੀਆ ਐਨ, ਤੁਸੀਂ ਵੀ ਖਰੀਦ ਸਕਦੇ ਹੋ ਜੀ। ਇੱਥੇ ਦੇਖੋ ਜੀ, ਆਪਾਂ ਨੇ ਪੁਦੀਨਾ ਅਤੇ ਹਰੀਆਂ ਮਿਰਚਾਂ ਨੂੰ ਕੁੱਟ ਲਿਆ ਏ। ਇੱਥੇ ਲਈਆਂ ਨੇ ਮੈਂ ਦੋ ਅੰਬੀਆਂ, ਇਹ ਕੱਚੀਆਂ ਅੰਬੀਆਂ ਹੈ ਜੀ। ਇਹਨਾਂ ਦਾ ਜਿਹੜਾ ਆਪਾਂ ਛਿਲਕਾ ਉਤਾਰ ਲਵਾਂਗੇ। ਇਹ ਅੰਬੀਆਂ ਜਿਹੜੀਆਂ ਆਪਾਂ ਨੇ ਫਰਿੱਜ ਦੇ ਵਿੱਚ ਰੱਖੀਆਂ ਹੋਈਆਂ ਸੀਗੀਆਂ, ਰਾਤ ਭਰ ਇਹ ਫਰਿੱਜ ਵਿੱਚ ਪਈਆਂ ਰਹੀਆਂ, ਇਹਨਾਂ ਦੀ ਜਿਹੜੀ ਗਰਮੈਸ਼ ਹੈ ਬਿਲਕੁਲ ਨਿਕਲ ਚੁੱਕੀ ਹੈ। ਤੇ ਹੁਣ ਆਪਾਂ ਨੇ ਸਾਫ਼ ਪਾਣੀ ਦੇ ਵਿੱਚ ਧੋ ਕੇ ਇਹਦਾ ਜਿਹੜਾ ਛਿਲਕਾ ਇਹ ਉਤਾਰ ਲੈਣਾ ਹੈ। ਤੇ ਧੋ ਇਹਨਾਂ ਨੂੰ ਆਪਾਂ ਨੇ ਪਹਿਲਾਂ ਹੀ ਲਿਆ ਸੀ ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ, ਤੇ ਹੁਣ ਆਪਾਂ ਛਿਲਕਾ ਉਤਾਰ ਕੇ ਇਹਨਾਂ ਨੂੰ ਵੀ ਵਿੱਚ ਕੁੱਟ ਲਵਾਂਗੇ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਜਦੋਂ ਆਪਾਂ ਜਦੇ ਹੀ ਤੋੜ ਕੇ ਦਰਖਤ ਤੋਂ ਲੈ ਕੇ ਆਉਂਦੇ ਆ ਨਾ, ਉਦੋਂ ਹੀ ਚਟਣੀ ਕੁੱਟਣੀ ਹੋਵੇ ਤਾਂ ਪੰਦਰਾਂ ਕੁ ਮਿੰਟ ਇਹਨਾਂ ਨੂੰ ਠੰਡੇ ਪਾਣੀ ਦੇ ਵਿੱਚ ਡਿਪ ਕਰਕੇ ਰੱਖ ਦਿਆ ਕਰੋ। ਇਹਨਾਂ ਦੀ ਜਿਹੜੀ ਤਪਸ਼ ਹੁੰਦੀ ਆ ਉਹ ਨਿਕਲ ਜਾਂਦੀ ਹੁੰਦੀ ਹੈ, ਕਿਉਂਕਿ ਅੰਬੀਆਂ ਦੀ ਜਿਹੜੀ ਤਸੀਰ ਹੁੰਦੀ ਹੈ ਉਹ ਵੈਸੇ ਤਾਂ ਗਰਮ ਹੁੰਦੀ ਹੈ, ਪਰ ਜਦੋਂ ਆਪਾਂ ਇਹਨਾਂ ਨੂੰ ਠੰਡੇ ਪਾਣੀ ਦੇ ਵਿੱਚ ਰੱਖ ਦਿੰਦੇ ਹੁੰਦੇ ਹਾਂ, ਉਸ ਤੋਂ ਬਾਅਦ ਜਿਹੜੀ ਇਹਨਾਂ ਦੀ ਤਸੀਰ ਬਦਲ ਜਾਂਦੀ ਹੈ ਅਤੇ ਇਹ ਮਤਲਬ ਕਿ ਠੰਡਕ ਦੇਣ ਵਾਲੀ ਜਿਹੜੀ ਚਟਣੀ ਬਣ ਕੇ ਤਿਆਰ ਹੋਊਗੀ। ਅਤੇ ਬਹੁਤ ਹੀ ਜ਼ਿਆਦਾ ਮਤਲਬ ਕਿ ਜਿਹਨਾਂ ਨੂੰ ਪਿੱਤ ਰੋਗ ਹੁੰਦੇ ਆ ਜਾਂ ਹੈ ਨਾ ਲੀਵਰ ਦੇ ਵਿੱਚ ਗਰਮੀ ਹੁੰਦੀ ਹੈ, ਪੇਟ ਦੇ ਵਿੱਚ ਗਰਮੀ ਹੁੰਦੀ, ਉਹ ਸਾਰੇ ਸੈੱਟ ਹੋ ਜਾਂਦੀ ਹੈ ਜੇ ਤੁਸੀਂ ਇਹ ਚਟਣੀ ਬਣਾ ਕੇ ਖਾਓਗੇ। ਜਦੋਂ ਤੱਕ ਅੰਬੀਆਂ ਪੱਕਦੀਆਂ ਨਹੀਂ ਹੁੰਦੀਆਂ ਉਦੋਂ ਤੱਕ ਤੁਸੀਂ ਇਹ ਚਟਣੀ ਬਣਾ ਕੇ ਖਾਓ, ਬਹੁਤ ਵਧੀਆ ਚਟਣੀ ਜਿਹੜੀ ਹੈ ਬਣ ਕੇ ਤਿਆਰ ਹੁੰਦੀ ਹੈ ਜੀ। ਲਓ ਜੀ, ਆਪਾਂ ਇਹਨਾਂ ਨੂੰ ਵੀ ਹੁਣ ਇਹਦੇ ਵਿੱਚ ਪਾ ਦਾਂਗੇ ਕੁੰਡੀ 'ਚ। ਲਓ ਜੀ, ਹੁਣ ਆਪਾਂ ਅੰਬੀਆਂ ਵੀ ਕੁੱਟ ਲਵਾਂਗੇ। ਇਹ ਚਟਣੀ ਜਿਹੜੀ ਹੈ ਦੇਖੋ ਜੀ, ਇੱਕ ਚਟਣੀ ਹੁੰਦੀ ਆ, ਇਹਦੇ ਜਿਹੜੇ ਫਾਇਦੇ ਹੁੰਦੇ ਆ ਉਹ ਅਨੇਕ ਹੁੰਦੇ, ਜਿਵੇਂ ਕਹਿ ਦਿੰਦੇ ਆ ਚਟਣੀ ਏਕ ਫਾਇਦੇ ਅਨੇਕ। ਸੋ ਇਹ ਖਾਣੀ ਚਾਹੀਦੀ ਆਪਾਂ ਨੂੰ ਗਰਮੀਆਂ ਦੇ ਵਿੱਚ ਚਟਣੀ।
ਦੇਖੋ ਜੀ, ਅੰਬੀ ਵੀ ਕੁੱਟ ਲਈ ਆਪਾਂ ਨੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼। ਇੱਥੇ ਮੈਂ ਚਾਰ ਲਏ ਨੇ ਜੀ ਮੀਡੀਅਮ ਜਿਹੇ ਸਾਈਜ਼ ਦੇ ਪਿਆਜ਼। ਇਹਨਾਂ ਨੂੰ ਵੀ ਆਪਾਂ ਪਹਿਲਾਂ ਧੋ ਲਿਆ ਸੀ ਤੇ ਆਪਾਂ ਹੁਣ ਇਹ ਪਾ ਦੇਵਾਂਗੇ ਇਹਦੇ ਵਿੱਚ। ਲੋ ਜੀ, ਹੁਣ ਆਪਾਂ ਪਿਆਜ਼ ਵੀ ਚੰਗੀ ਤਰ੍ਹਾਂ ਦੇ ਨਾਲ ਕੁੱਟ ਲੈਨੇ ਆ, ਉਸ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਆ ਜੀ। ਦੇਖੋ ਜੀ, ਆਪਾਂ ਨੇ ਪਿਆਜ਼ ਵੀ ਚੰਗੀ ਤਰ੍ਹਾਂ ਦੇ ਨਾਲ ਕੁੱਟ ਲਏ ਆ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਹੁਣ ਸਵਾਦ ਅਨੁਸਾਰ ਨਮਕ। ਥੋੜਾ ਜਿਹਾ ਪਾਵਾਂਗੇ ਜੀ ਇਹਦੇ ਵਿੱਚ ਆਪਾਂ ਕਾਲਾ ਨਮਕ। ਚਟਣੀ ਨੂੰ ਖੱਟੀ ਮਿੱਠੀ ਬਣਾਉਣ ਦੇ ਲਈ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਤਿੰਨ ਕੁ ਚਮਚ ਖੰਡ ਦੇ। ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਲਾ ਦੇਵਾਂਗੇ। ਇੱਥੇ ਦੇਖੋ ਜੀ, ਆਪਾਂ ਨੇ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਦੇ ਨਾਲ ਮਿਲਾ ਲਈਆਂ ਨੇ। ਲੋ ਜੀ, ਆਪਣੀ ਕੱਚੀ ਅੰਬੀ ਅਤੇ ਪੁਦੀਨੇ ਦੀ ਖੱਟੀ ਮਿੱਠੀ ਚਟਣੀ ਬਣ ਕੇ ਤਿਆਰ ਆ। ਤੁਹਾਨੂੰ ਇਹ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਜੀ। ਸਾਡੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਜੀ ਆਪਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।